ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਗੱਲ ਕਰਦੇ ਹਾਂ ਅੱਜ ਹੋਣ ਵਾਲੇ kabaddi ਦੇ ਵੱਡੇ ਕੱਪਾਂ ਦੀ। ਹਾਂਜੀ ਦੋਸਤੋ, ਅੱਜ ਹਰਿਆਣਾ ਪੰਜਾਬ ਵਿੱਚ kabaddi ਦੇ ਵੱਡੇ ਟਰੈਕਟਰਾਂ ਵਾਲੇ ਕੱਪ ਕਰਵਾਏ ਜਾ ਰਹੇ ਨੇ। ਤੇ ਦੋਸਤੋ ਗੱਲ ਕਰ ਲਈਏ ਪਹਿਲੇ kabaddi ਕੱਪ ਦੀ, ਤਾਂ ਦੋਸਤੋ ਅੱਜ ਦੇ ਦਿਨ ਪਿੰਡ ਮਦਨੀਪੁਰ ਲੁਧਿਆਣਾ ਵਿਖੇ kabaddi ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਤੇ ਦੋਸਤੋ ਜਿੱਥੇ ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਹੋਵੇਗਾ। ਤੇ ਦੋਸਤੋ ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ ਸੱਦੇ ਪੱਤਰ ਵਾਲੀਆਂ ਟੀਮਾਂ ਹੋਣਗੀਆਂ ਤੇ ਤੇ ਇੱਕ ਪਿੰਡ ਓਪਨ ਵਿੱਚ ਚਾਰ ਪਲਾ ਚਾਰ ਪਲੇਅਰ ਬਾਹਰੋਂ ਖੇਡ ਸਕਦੇ ਨੇ। ਤੇ ਦੋਸਤੋ ਗੱਲ ਕਰੀਏ ਅਗਲੇ kabaddi ਕੱਪ ਦੀ, ਜਿਹੜਾ ਹੋਣ ਜਾ ਰਿਹਾ ਕੋਟ ਫੱਤਾ ਵਿਖੇ। ਹਾਂਜੀ ਦੋਸਤੋ, ਜਿੱਥੇ ਅੱਜ ਯਾਨੀ ਕਿ ਉਨੱਤੀ ਫਰਵਰੀ ਨੂੰ ਅਠੱਤਰ ਕਿਲੋ ਤੇ kabaddi ਓਪਨ ਦੇ ਮੁਕਾਬਲੇ ਹੋਣਗੇ। ਤੇ ਦੋਸਤੋ ਜਿੱਥੇ kabaddi ਓਪਨ ਦਾ ਪਹਿਲਾ ਇਨਾਮ ਇੱਕ ਲੱਖ ਰੁਪਏ ਤੇ ਦੂਸਰਾ ਇਨਾਮ ਪਚੱਤਰ ਹਜ਼ਾਰ ਰੁਪਏ ਹੋਵੇਗਾ। ਤੇ ਦੋਸਤੋ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਤੇ ਦੋਸਤੋ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਨੇ ਜੀ। ਤੇ ਨਾਲ ਹੀ ਗੱਲ ਕਰ ਲਈਏ ਆਪਾਂ ਅੱਜ ਦੇ ਦਿਨ ਦੇ ਅਗਲੇ ਕਬੱਡੀ ਵੱਡੇ kabaddi ਕੱਪ ਦੀ, ਤਾਂ ਤੁਹਾਨੂੰ ਦੱਸ ਦੋਸਤੋ ਦੱਸ ਦਈਏ ਕਿ ਅੱਜ ਦੇ ਦਿਨ ਭਿਵਾਨੀ ਹਰਿਆਣਾ ਵਿਖੇ ਵੀ kabaddi ਦਾ ਵੱਡਾ ਕੱਪ ਹੋਣ ਜਾ ਰਿਹਾ, ਜਿੱਥੇ ਪਹਿਲਾ ਇਨਾਮ ਪੰਜ ਲੱਖ ਰੁਪਏ ਤੇ ਦੂਜਾ ਇਨਾਮ ਤਿੰਨ ਲੱਖ ਰੁਪਏ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਮੈਸੀ ਨਵੇਂ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ ਕੁਆਟਰ ਫਾਈਨਲ ਤੇ ਸੈਮੀ ਫਾਈਨਲ ਦੇ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਜੀ। ਤੇ ਨਾਲ ਹੀ ਅੱਜ ਦੇ ਦਿਨ ਦੇ ਇੱਕ ਹੋਰ ਵੱਡੇ kabaddi ਕੱਪ ਦੀ ਗੱਲ ਕਰ ਲਈਏ, ਜਿਹੜਾ ਕਿ ਹੋਣ ਜਾ ਰਿਹਾ ਪਿੰਡ ਖੋਸਾ ਪਾਂਡੋ ਮੋਗਾ ਵਿਖੇ, ਜਿੱਥੇ kabaddi ਓਪਨ ਦੀਆਂ ਅੱਠ ਟੀਮਾਂ ਦੇ ਮੈਚ ਹੋਣਗੇ। ਤੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਰੁਪਏ ਹੋਵੇਗਾ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਹੋਵੇਗਾ। ਹਾਂਜੀ ਦੋਸਤੋ, ਇਹ ਸੀ ਜਾਣਕਾਰੀ ਜੇ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੁੜੇ ਰਹੋ ਚੈਨਲ ਨਾਲ, ਹਾਜ਼ਰ ਹੋਵਾਂਗੇ ਨਵੀਂ ਅਪਡੇਟ ਲੈ ਕੇ।